ਅੱਜ ਤੱਕ ਹਰ ਕਿਸੇ ਨੇ ਆਮ ਜਨਤਾ ਨਾਲ ਸਾਈਬਰ ਠੱਗਾਂ ਵੱਲੋਂ ਉਹਨਾਂ ਦੀਆਂ ਜਾਣਕਾਰੀਆਂ ਹਾਸਲ ਕਰਕੇ ਬੈਂਕ ਖਾਤਿਆਂ ਵਿੱਚੋਂ ਰੁਪਏ ਕਢਵਾਉਣ ਦੇ ਕਈ ਮਾਮਲੇ ਸੁਣੇ ਹੋਣਗੇ। ਰਾਜਸਥਾਨ ਪੁਲਿਸ ਨੇ ਅੰਤਰਰਾਜੀ ਸਾਈਬਰ ਗਿਰੋਹ ਦਾ ਪਰਦਾਫਾਸ਼ ਕੀਤਾ ਹੈ, ਜੋ ਕਿ ਪ੍ਰਧਾਨ ਮੰਤਰੀ ਪ੍ਰਬੰਧਨ ਵਿਭਾਗ ਦੇ ਪੋਰਟਲ ਸਮੇਤ ਸੂਬਾ ਸਰਕਾਰਾਂ ਦੀਆਂ ਵੱਖ-ਵੱਖ ਲੋਕ ਭਲਾਈ ਯੋਜਨਾਵਾਂ ਵਿੱਚ ਸੰਨ ਲਾ ਕੇ ਸਰਕਾਰੀ ਸਿਸਟਮ ਨਾਲ ਧੋਖਾਧੜੀ ਕਰਦੇ ਹੋਏ ਗਲਤ ਤਰੀਕੇ ਨਾਲ ਕਰੋੜਾਂ ਰੁਪਏ ਸੂਬਾ ਸਰਕਾਰਾਂ ਦੇ ਖਾਤਿਆਂ ਵਿੱਚੋਂ ਕਢਵਾ ਲੈਂਦਾ ਹੈ। ਇਸ ਗਿਰੋਹ ਦਾ ਪਰਦਾਫਾਸ਼ ਕਰਦੇ ਹੋਏ ਹੁਣ ਤੱਕ ਤੀਹ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ ਤਰਵੰਜਾ ਲੱਖ ਰੁਪਏ ਨਕਦੀ, ਨੋਟ ਗਿਣਨ ਵਾਲੀ ਮਸ਼ੀਨ, ਹਜ਼ਾਰਾਂ ਚੈੱਕ ਬੁੱਕਾਂ, ਪਾਸਬੁੱਕਾਂ, ਹਜ਼ਾਰਾਂ ਏਟੀਐਮ ਕਾਰਡ, ਫਰਾਡ ਵਿੱਚ ਵਰਤੇ ਜਾਣ ਵਾਲੇ ਡਿਜੀਟਲ ਡਿਵਾਈਸ, ਪੈਂਤੀ ਲੈਪਟਾਪ, ਸੱਤਰ ਮੋਬਾਈਲ ਫੋਨ, ਲਗਭਗ ਗਿਆਰਾਂ ਹਜ਼ਾਰ ਗਲਤ ਅਕਾਊਂਟ ਡਿਟੇਲਜ਼, ਲਗਜ਼ਰੀ ਕਾਰਾਂ, ਬੇਹਿਸਾਬ ਦੋ ਪਹੀਆ ਵਾਹਨ, ਭਾਰੀ ਮਾਤਰਾ ਵਿੱਚ ਟਰੈਕਟਰ ਬਰਾਮਦ ਕੀਤੇ ਗਏ ਨੇ। ਇਹ ਗਿਰੋਹ ਜੋ ਦੇਸ਼ ਦੇ ਕਈ ਸੂਬਿਆਂ ਵਿੱਚ ਫੈਲਿਆ ਹੋਇਆ ਹੈ, ਇਸ ਦੇ ਮੁੱਖ ਤਾਰ ਜਲੰਧਰ ਤੇ ਫਿਲੌਰ ਨਾਲ ਜੁੜੇ ਹੋਏ ਨੇ। ਮੰਗਲਵਾਰ ਉੱਥੋਂ ਦੀ ਪੁਲਿਸ ਅਤੇ ਐਸਟੀਐਫ ਦੇ ਅਧਿਕਾਰੀਆਂ ਨੇ ਫਿਲੌਰ ਦੇ ਗੜਾ ਪਿੰਡਾਂ ਵਿੱਚ ਜੋ ਹੈ ਛਾਪਾ ਮਾਰ ਕੇ ਰੋਹਿਤ ਕੁਮਾਰ ਅਤੇ ਜਲੰਧਰ ਤੋਂ ਸੰਦੀਪ ਸ਼ਰਮਾ ਅਤੇ ਸੁਨੰਤ ਸ਼ਰਮਾ ਨੂੰ ਗ੍ਰਿਫਤਾਰ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ, ਜੋ ਇਸ ਗਿਰੋਹ ਦੇ ਮੁੱਖ ਸਰਗਨਾ ਵਿੱਚੋਂ ਦੱਸੇ ਜਾਂਦੇ।